ਇਹ ਕਿਥੇ ਚੱਲਿਆ ਅਸੀਂ ਸੰਤਾਂ ਦੇ ਚੱਲੀਆਂ ਸੇਵਾ ਕਰੂ। ਫੇ ਜਦੋਂ ਸੇਵਾ ਕੱਲ ਕਹਿੰਦੀ ਐ ਫੇ ਤੁਸੀਂ ਗੱਲ ਕਮਲ ਤੋਂ ਪਿਆਰ ਦੇਣੇ ਸ਼ੁਰੂ ਕਰ ਦਿੰਦੀਆਂ। ਪਹਿਲਾਂ ਧਰੂ ਪੈ ਜਾਏ ਬਲੇਗ ਪਹਿਲਾਂ ਗੁਰੂ ਬੋਲਦੀਆਂ। ਇੱਕ ਵਾਰ ਸਾਥ ਮੇਰੇ ਸਾਥ ਦੀ ਅੱਖ ਕੌਣੀ ਕੀਤੀ ਆ ਮਾਰੋ ਖਤਮ ਕਰੇ ਸਾਲੇ ਦੇ। ਝਾਕਦੀ ਜਾਵੇ। ਹੈ? ਅੱਜ ਜੇ ਤੁਸੀਂ ਬਹਿ ਜਾਂਦੇ ਆ ਸੁਨੀਕਰਾਂ ਦੇ ਉੱਤੇ ਮੈਨੂੰ ਆ ਮੈਨੂੰ ਜੁੰਡੀ ਵੱਡੀ ਮੈਨੂੰ ਬਾਪੀ ਦਾਦਾ ਹਾਂ ਜੀ ਹਰ ਨੂੰ ਕਹਿੰਦਾ ਦਾਦਾ ਜਾਨ ਹਾਂ ਤੁਹਾਡੇ ਤੇ ਕਸੂਰ ਆ ਆਪਣੇ ਪਤੀਆਂ ਦੀ ਸੇਵਾ ਕਰੋ ਆਪਣੇ ਸਭ ਹੋਵੇ ਦੀ ਸੇਵਾ ਕਰੋ ਰੱਬ ਦਾ ਪੈਦਾ ਜੋ ਮਿਲੂਗਾ ਸਾਡੇ ਤੋਂ ਤੁਹਾਨੂੰ ਰੱਬ ਕੋਈ ਨਹੀਂ ਮਿਲਣਾ ਹੈ ਉਹ ਜੋ ਮੇਰੇ ਸਾਲੇ ਸਾਥ ਹੋ ਗਏ ਵਾਹਿਗੁਰੂ ਜੀ ਦਾ ਖਾਲਸਾ